ਬਿਲਕੁਲ ਜੀ, ਉਹ ਕੀ ਕਰਦੇ ਆ ਸਾਨੂੰ ਕੋਈ ਚਿੰਤਾ ਨਹੀਂ, ਅਸੀਂ ਚੜ੍ਹਦੀ ਕਲਾ 'ਚ ਹਾਂ, ਅਸੀਂ ਜੋ ਕਿਹਾ ਉਹੀ ਕਰ ਰਹੇ ਹਾਂ। ਹੁਣ ਆਪਾਂ ਕੋਸ਼ਿਸ਼ ਕੀਤੀ ਪਰਸੋਂ ਕਿ ਅਸੀਂ 101 ਦਾ ਜੱਥਾ ਜਿਹੜਾ ਉਹ ਪੈਦਲ ਮਾਰਚ ਕਰੂਗਾ। ਪਤਾ ਹੀ ਹੈ ਸੈਂਟਰ ਸਰਕਾਰ ਕੀ ਕਰਾਉਣਾ ਚਾਹੁੰਦੀ ਹੈ, ਲੋਕਾਂ ਨੂੰ ਆਮ ਸਮਝਿਆ ਨਹੀਂ ਜਾ ਰਿਹਾ। ਇਹਨਾਂ ਨੂੰ ਬਸ ਇਹੀ ਹੈ ਕਿ ਪੰਜਾਬ ਨੂੰ ਖਤਮ ਕਰ ਦਈਏ ਕਿਵੇਂ ਨਾ ਕਿਵੇਂ।
ਸਾਡੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇੱਧਰ ਵੀ ਕਿਸਾਨ ਆਗੂ ਜਿਹੜੇ ਕਿ ਬੈਠੇ ਨੇ ਔਰ ਜਿਹੜੇ ਕਿਸਾਨ ਆਪਣੀ ਮੰਗਾਂ ਸੰਬੰਧੀ ਆਏ ਪਏ ਨੇ ਔਰ ਇੱਧਰ ਭੈਣਾਂ ਵੀ ਬੀਬੀਆਂ ਆਈਆਂ ਪਈਆਂ। ਅਸੀਂ ਇੱਧਰ ਵੀ ਗੱਲ ਕਰਦੇ ਹਾਂ। ਕਿਵੇਂ ਦੇਖਦੇ ਹੋ ਬੀਬੀ ਜੀ, ਇਸ ਵਾਰ ਫੇਰ ਉਹਨਾਂ ਨੇ ਪੂਰੀ ਅਰੇਂਜਮੈਂਟ ਕੀਤੀ ਵੀ ਹੈ ਜੀ, ਕਹਿੰਦੇ ਜਾਣ ਨਹੀਂ ਦੇਣਾ?
ਬਿਲਕੁਲ ਜੀ, ਉਹ ਕੀ ਕਰਦੇ ਆ ਸਾਨੂੰ ਕੋਈ ਚਿੰਤਾ ਨਹੀਂ, ਅਸੀਂ ਚੜ੍ਹਦੀ ਕਲਾ 'ਚ ਹਾਂ, ਅਸੀਂ ਜੋ ਕਿਹਾ ਉਹੀ ਕਰ ਰਹੇ ਹਾਂ, ਕਿਉਂਕਿ 101 ਦਾ ਜੱਥਾ ਕਿਹਾ ਹੋਇਆ, ਸੋ ਪਹਿਲੇ ਦਿਨ ਵੀ ਗਿਆ ਸੀ, ਪਰਸੋਂ ਵੀ ਗਏ ਆ, ਅੱਜ ਵੀ 101 ਦਾ ਜਿਹੜਾ ਜੱਥਾ ਉਵੇਂ ਹੀ ਚੜ੍ਹਦੀ ਕਲਾ 'ਚ ਜਾਊਗਾ। ਉਹਨਾਂ ਦਾ ਰਵੱਈਆ ਕੀ ਰਹਿੰਦਾ ਉਹ ਪਤਾ ਲੱਗ ਜਾਊਗਾ।
ਨਹੀਂ, ਕਿਉਂਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸਿਰਫ ਪੈਦਲ ਜਾਣਾ, ਅਸੀਂ ਕੋਈ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਣੀ, ਅਸੀਂ ਕੋਈ ਹਥਿਆਰ ਨਹੀਂ ਲੈ ਕੇ ਜਾਣਾ। ਤਾਂ ਵੀ ਜਿਹੜੀ ਕਿ haryana ਸਰਕਾਰ ਬਹੁਤ ਹੀ ਜ਼ਿਆਦਾ, ਕੱਲ੍ਹ ਵੀ ਉਸ ਦਿਨ ਵੀ ਅੱਥਰੂ ਗੈਸ ਦੇ ਗੋਲੇ ਛੱਡੇ ਗਏ। ਰਾਤ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਮੀਡੀਆ ਵੀ 1 ਕਿਲੋਮੀਟਰ ਪਿੱਛੇ ਰਹੇ, ਅੱਗੇ ਨਾ ਆਵੇ। ਮਤਲਬ ਅੱਜ ਵੀ ਉਹਨਾਂ ਦੀ ਤਿਆਰੀ ਤੁਹਾਨੂੰ ਲੱਗਦਾ ਵੀ ਹੈ ਫਿਰ ਤਾਂ?
ਹਾਂਜੀ ਬਿਲਕੁਲ, ਕਿਉਂਕਿ 13 ਤੇ 21 ਫਰਵਰੀ ਨੂੰ ਜੋ ਹੋਇਆ ਤੁਸੀਂ ਦੇਖਿਆ, ਸਾਰੀ ਦੁਨੀਆ ਨੇ ਦੇਖਿਆ ਕਿ ਕੀ ਹੋਇਆ। ਉਦੋਂ ਬਾਅਦ ਜਿਹੜੇ ਇਹਨਾਂ ਦੇ ਮੰਤਰੀਆਂ ਦੇ ਬਿਆਨ, ਸੁਪਰੀਮ ਕੋਰਟ ਦੇ ਆਰਡਰ, ਸਾਰਾ ਕੁਝ ਆਉਣ ਲੱਗ ਗਿਆ ਕਿ ਇਹ ਟਰੈਕਟਰ ਟਰਾਲੀਆਂ ਲੈ ਕੇ ਆਏ ਆ ਤੇ ਅਸੀਂ ਇਹਨਾਂ ਨੂੰ ਟਰੈਕਟਰ ਟਰਾਲੀਆਂ ਨਾਲ ਨਹੀਂ ਜਾਣ ਦੇਣਾ, ਹਥਿਆਰ ਲੈ ਕੇ ਜਾ ਰਹੇ ਆ, ਬੜਾ ਕੁਝ ਬੜਾ ਆਪਣੇ ਖਿਲਾਫ ਬੋਲਿਆ ਗਿਆ। ਸੋ ਇਹੀ ਸੀਗਾ ਕਿ ਜੇ ਤੁਸੀਂ ਉਹ ਕਹਿ ਰਹੇ ਹੋ ਤਾਂ ਆਪਾਂ ਨੂੰ ਕਹਿੰਦੇ ਸੀ ਪੈਦਲ ਲੰਘ ਜਾਓ। ਹੁਣ ਆਪਾਂ ਕੋਸ਼ਿਸ਼ ਕੀਤੀ ਪਰਸੋਂ ਕਿ ਅਸੀਂ 101 ਦਾ ਜੱਥਾ ਜਿਹੜਾ ਉਹ ਪੈਦਲ ਮਾਰਚ ਕਰੂਗਾ, ਪਰ ਇਹਨਾਂ ਦਾ ਰਵੱਈਆ ਕੀ ਸੀਗਾ ਉਹ ਆਪਣੇ ਸਾਹਮਣੇ ਆ। ਆਪਾਂ ਤਾਂ ਇਹੀ ਪੁੱਛਣਾ ਚਾਹੁੰਦੇ ਕਿ ਅਸੀਂ ਕੋਈ ਅੱਤਵਾਦੀ ਹੈ, ਅਸੀਂ ਕੋਈ ਖਾਲਿਸਤਾਨੀ ਹੈ, ਜਿਹੜੇ ਨਾਂ ਤੁਸੀਂ ਸਾਨੂੰ ਦਿੰਦੇ ਹੋ ਬਾਰ-ਬਾਰ, ਪਰ ਹੈ ਕੌਣ? ਅਸੀਂ ਪੰਜਾਬ ਦੇ ਲੋਕ, ਆਮ ਲੋਕ ਜਿਹੜੇ ਆਪਦੇ ਹੱਕ ਮੰਗਣ ਲਈ ਜਾ ਰਹੇ, ਉਹ ਹੱਕ ਜਿਹੜੇ ਸਾਨੂੰ 2020 ਵਾਲੇ ਅੰਦੋਲਨ ਦੇ ਵਿੱਚ ਤੁਸੀਂ ਮੰਨ ਚੁੱਕੇ ਹੋ। ਮੰਨੀਆਂ ਹੋਈਆਂ ਮੰਗਾਂ ਅਸੀਂ ਜਿਹੜੀਆਂ ਤੁਹਾਨੂੰ ਵਾਪਸ ਯਾਦ ਕਰਾਉਣ ਜਾ ਰਹੇ ਹਾਂ। ਤੇ haryana ਕੀ ਦਾਅਵਾ ਕਰਦਾ ਕਿ ਦਿੱਲੀ ਦੀ ਜਿਹੜੀ ਆ ਪਰਮਿਸ਼ਨ ਲੈ ਕੇ ਆਓ, ਉਹ ਤਾਂ ਦਿੱਲੀ ਦੇਖੂਗੀ ਨਾ ਜਦੋਂ ਅਸੀਂ ਦਿੱਲੀ 'ਚ ਐਂਟਰ ਕਰਾਂਗੇ। ਹਰਿਆਣੇ ਦਾ ਕੀ ਇਹ ਰਵੱਈਆ, ਤੇ ਇਹ ਤਾਂ ਆਪਾਂ ਨੂੰ ਪਤਾ ਹੀ ਹੈ ਸੈਂਟਰ ਸਰਕਾਰ ਕੀ ਕਰਾਉਣਾ ਚਾਹੁੰਦੀ ਹੈ, ਲੋਕਾਂ ਨੂੰ ਆਮ ਸਮਝਿਆ ਨਹੀਂ ਜਾ ਰਿਹਾ। ਇਹਨਾਂ ਨੂੰ ਬਸ ਇਹੀ ਹੈ ਕਿ ਪੰਜਾਬ ਨੂੰ ਖਤਮ ਕਰ ਦਈਏ ਕਿਵੇਂ ਨਾ ਕਿਵੇਂ। ਪਰ ਪੰਜਾਬ ਦੇ ਲੋਕ ਹੈ, ਲੰਬਾ ਇਤਿਹਾਸ ਹੈ, ਲੜਦੇ ਆਏ ਆ, ਲੜਦੇ ਰਵਾਂਗੇ ਜਿੰਨਾ ਚਿਰ ਹੱਕ ਮਿਲ ਨਹੀਂ ਜਾਂਦੇ।
ਸੋ ਬਿਲਕੁਲ ਕਹਿੰਦੇ ਲੜਦੇ ਆ ਤੇ ਲੜਦੇ ਰਹਾਂਗੇ। ਤਸਵੀਰਾਂ ਫਿਰ ਤੁਸੀਂ ਦੇਖ ਰਹੇ ਹੋ ਕਿ 101 ਜਿਹੜਾ ਕਿ ਜਥਾ ਕਿਸਾਨਾਂ ਦਾ ਜਾਣਾ, ਉਹ ਉੱਧਰ ਤਿਆਰ ਬੈਠੇ ਨੇ। ਇਹ ਵੀ ਤੁਹਾਨੂੰ ਕੈਮਰਾਮੈਨ ਦਿਖਾਏਗਾ ਇੱਧਰ, ਔਰ ਇੱਧਰ ਇਹ ਦੂਜੇ ਕਿਸਾਨ ਬੈਠੇ ਆ 101 ਜਿਹੜੇ ਕਿ।